ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friends Boutique ਮੁਕਤਸਰ ਤੋਂ। ਲਓ ਜੀ, ਅੱਜ ਆਪਾਂ ਨੀਡਲ ਵਰਕ ਦੇ ਵਿੱਚ ਤੁਹਾਨੂੰ ਦੋ ਤਿੰਨ ਟਾਂਕੇ ਦੱਸਾਂਗੇ, ਕਿਉਂਕਿ ਕਈ ਭੈਣਾਂ ਦੀ ਡਿਮਾਂਡ ਆ ਰਹੀ ਸੀਗੀ ਵੀ ਸਾਨੂੰ ਸ਼ੈਡੋ ਵਰਕ ਵੀ ਦੁਬਾਰਾ ਸਿਖਾਓ ਤੇ ਨਾਲ ਸਾਨੂੰ ਪੱਤੀਆਂ ਬਣਾਉਣੀਆਂ ਸਿਖਾਓ ਕਿਵੇਂ ਬਣਦੀਆਂ ਨੇ। ਤੇ ਇੱਕ ਭੈਣ ਨੇ ਇੱਕ ਡਿਜ਼ਾਈਨ ਦੀ ਪਿਕ ਭੇਜੀ ਸੀ ਵੀ ਇਹ ਡਿਜ਼ਾਈਨ ਬਣਦਾ ਕਿਵੇਂ ਆ। ਠੀਕ ਹੈ ਜੀ, ਅੱਜ ਮੈਂ ਇੱਕ ਫੁੱਲ ਟਰੇਸ ਕੀਤਾ ਹੈਗਾ, ਇਹਦੇ ਵਿੱਚ ਤੁਹਾਡੇ ਸਾਰੇ ਜਿਹੜੇ ਕੁਆਇਰੀਜ਼ ਨੇ ਆਪਾਂ ਕਵਰ ਕਰ ਦੇਣੀਆਂ ਨੇ। ਤਾਂ ਅੱਜ ਆਪਾਂ ਤੁਹਾਨੂੰ ਇਹਦੇ ਵਿੱਚ ਜਿਹੜਾ ਵਰਕ ਆ ਕਰਕੇ ਦਿਖਾਵਾਂਗੇ। ਤਾਂ ਦੇਖੋ ਲੁੱਕ ਕਲੀਅਰਲੀ ਤੁਹਾਨੂੰ ਸਾਰੀ ਚੀਜ਼ ਹੈ ਜਿਹੜੀ ਸਮਝ ਆਊਗੀ। ਆਪਾਂ ਜਿਹੜਾ ਤੁਸੀਂ ਟਰੇਸ ਭੇਜਿਆ ਉਹਦੇ 'ਚ ਨਾ ਐਵੇਂ ਡਬਲ ਕਰਕੇ ਡਿਜ਼ਾਈਨਿੰਗ ਹੈ, ਤਾਂ ਇਸ ਡਬਲ ਡਿਜ਼ਾਈਨਿੰਗ ਨੂੰ ਤੁਸੀਂ ਜਿਹੜਾ ਇਹਨੂੰ ਆਪਾਂ ਕੱਚੀ ਸਿੰਧੀ ਬੋਲ ਦਿੰਦੇ ਆ ਜਾਂ ਉਲਟਾ ਸ਼ੈਡੋ ਵਰਕ ਬੋਲ ਦਿੰਦੇ ਆ, ਉਹ ਕਹਿੰਦੇ ਆ। ਠੀਕ ਹੈ, ਉਹਦੇ ਨਾਲ ਇਹ ਪੱਤੀ ਫਿਲ ਹੋਊਗੀ। ਇਹਦੇ ਵਿੱਚ ਤੁਸੀਂ ਕੀ ਕਰਨਾ, ਐਵੇਂ ਦੋਨੇ ਸਾਈਡਾਂ ਤੋਂ ਕ੍ਰਾਸ ਜ਼ਿਗਜ਼ੈਗ ਬਣੂਗਾ ਤੇ ਇਹ ਵਾਲੀ ਪੱਤੀ ਹੈ ਜਿਹੜੀ ਆਪਣੀ ਰੈਡੀ ਹੋ ਚੁੱਕੀ। ਤਾਂ ਆਪਾਂ ਥੋੜਾ ਜਿਹਾ ਵੀ ਆਪਣਾ ਕੰਮ ਉੱਭਰ ਕੇ ਆਵੇ, ਆਪਾਂ ਫੁੱਲ ਥ੍ਰੈਡ ਲਿਆ ਹੈਗਾ, ਪੂਰਾ ਮਤਲਬ ਗੁੱਟੀ ਦਾ ਛੇ ਲੜੇ ਦਾ ਧਾਗਾ ਲਿਆ ਤੇ ਉਹਦੇ ਵਿੱਚ ਐਵੇਂ ਕ੍ਰਾਸ ਕ੍ਰਾਸ ਕਰਕੇ ਆਪਾਂ ਡਿਜ਼ਾਈਨਿੰਗ ਹੈ ਜਿਹੜੀ ਬਣਾਵਾਂਗੇ। ਤਾਂ ਉਹ ਜਿਹੜਾ ਟਰੇਸ ਤੁਸੀਂ ਮੈਨੂੰ ਭੇਜਿਆ ਉਹਦੇ 'ਚ ਵੀ ਤੁਸੀਂ ਸੇਮ ਟਾਂਕਾ ਯੂਜ਼ ਕਰਕੇ ਆਪਦਾ ਜਿਹੜਾ ਡਿਜ਼ਾਈਨ ਆ ਉਹ ਰੈਡੀ ਕਰ ਸਕਦੇ ਹੋ। ਦੇਖੋ, ਉਮੀਦ ਹੈ ਤੁਹਾਨੂੰ ਕਲੀਅਰਲੀ ਦਿਖ ਰਿਹਾ ਹੋਊਗਾ। ਬਹੁਤ ਸੌਖਾ ਤੇ ਸੋਹਣਾ ਇਹ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੁੰਦਾ। ਸ਼ੈਡੋ ਵਰਕ ਦੀ ਪੁੱਠੀ ਸਾਈਡ, ਜੇ ਆਪਾਂ ਇਹਨੂੰ ਆਹ ਡਿਜ਼ਾਈਨ ਨੂੰ ਆਪਾਂ ਪੁੱਠਾ ਦੇਖੀਏ ਤਾਂ ਉਹ ਸ਼ੈਡੋ ਵਰਕ ਬਣ ਜਾਂਦਾ ਹੈ। ਠੀਕ ਹੈ, ਇਹਦੀ ਮੈਂ ਤੁਹਾਨੂੰ ਪੁੱਠਾ ਕਰਕੇ ਵੀ ਦਿਖਾਉਣੀ ਆ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ ਇਹਦੇ ਵਿੱਚ। ਇਹ ਟਾਂਕੇ ਨੂੰ ਯੂਜ਼ ਕਰਕੇ ਤੁਸੀਂ ਈਜ਼ੀਲੀ ਆਪਦਾ ਸੂਟ ਹੈ ਜਿਹੜਾ ਵਰਕ ਕਰ ਸਕਦੇ ਹੋ। ਜਿਵੇਂ ਜਿਵੇਂ ਤੁਹਾਡੀ ਛਪਾਈ ਆ ਉਵੇਂ ਉਵੇਂ ਤੁਸੀਂ ਇਹਨੂੰ ਯੂਜ਼ ਕਰੀ ਜਾਣਾ, ਘੁਮਾਈ ਜਾਣਾ, ਤਾਂ ਤੁਹਾਡਾ ਜਿਹੜਾ ਸੂਟ ਆ ਉਹ ਬਣ ਕੇ ਰੈਡੀ ਹੋ ਜਾਊਗਾ। ਠੀਕ ਹੈ ਜੀ, ਉਵੇਂ ਗੁਲਾਈ ਦੇ ਵਿੱਚ ਆਪਣਾ ਜਿਹੜਾ ਵਰਕ ਆ ਉਹ ਆ ਜਾਊਗਾ। ਇੱਥੇ ਆਪਾਂ ਰਿਪੀਟ ਕਰ ਲਾਂਗੇ ਕਿਉਂਕਿ ਥੋੜਾ ਜਿਹਾ ਆਪਣਾ ਗੋਲ ਹੈ ਜਿਹੜਾ ਗੁਲਾਈ ਜ਼ਿਆਦਾ ਹੈਗੀ ਆ, ਤਾਂ ਧਾਗੇ ਨੂੰ ਆਪਦੀ ਮਰਜ਼ੀ ਦੇ ਅਕੋਰਡਿੰਗ ਆਪਾਂ ਪਾ ਕੇ ਕ੍ਰਾਸ ਬਣਾ ਦਾਂਗੇ।
ਠੀਕ ਹੈ ਜੀ, ਇਸ ਤਰੀਕੇ ਨਾਲ ਤੁਹਾਡੀ ਜਿਹੜੀ ਪ੍ਰੋਪਰ ਡੰਡੀ ਹੈ ਉਹ ਬਣ ਗਈ। ਇਹਦੀ ਹੁਣ ਬੈਕ ਸਾਈਡ ਮੈਂ ਤੁਹਾਨੂੰ ਦਿਖਾਵਾਂ ਤਾਂ ਇਹ ਸ਼ੈਡੋ ਵਰਕ ਬਣ ਗਿਆ। ਠੀਕ ਹੈ, ਕਲੀਅਰਲੀ ਦੇਖ ਸਕਦੇ ਹੋ ਵੀ ਇਹਨੂੰ ਜੇ ਬੈਕ ਸਾਈਡ ਆਪਾਂ ਦਿਖਾਈਏ ਤਾਂ ਇਹ ਸ਼ੈਡੋ ਵਰਕ ਬਣ ਗਿਆ, ਸਿੱਧੀ ਸਾਈਡ ਹੈ ਤਾਂ ਕੱਚੀ ਸਿੰਧੀ ਬਣ ਗਈ। ਇਸ ਤਰੀਕੇ ਨਾਲ ਤੁਸੀਂ ਇਹ ਵਾਲੀਆਂ ਜਿਹੜੀਆਂ ਪੱਤੀਆਂ ਨੇ ਉਹਨਾਂ ਨੂੰ ਫਿਲ ਕਰ ਸਕਦੇ ਹੋ। ਨੈਕਸਟ ਜਿਹੜਾ ਆਹ ਵਾਲਾ ਇੱਕ ਡੰਡੀ ਹੈ ਜਿਹੜੀ, ਉਹਨੂੰ ਆਪਾਂ ਇਸ ਤਰੀਕੇ ਨਾਲ ਪਾ ਸਕਦੇ ਹਾਂ ਡੰਡੀ ਟਾਂਕੇ ਨਾਲ। ਡੰਡੀ ਟਾਂਕੇ ਨਾਲ ਤੁਸੀਂ ਇਹਨੂੰ ਐਵੇਂ ਕਰਕੇ ਘੁਮਾ ਦਿਓ। ਠੀਕ ਹੈ, ਤੁਹਾਨੂੰ ਡਿਫਰੈਂਟ ਡਿਫਰੈਂਟ ਵੇ ਨਾਲ ਮੈਂ ਤੁਹਾਨੂੰ ਪੱਤੀਆਂ ਬਣਾਉਣੀਆਂ ਜਿਹੜੀਆਂ ਹੈਗੀਆਂ, ਡੰਡੀਆਂ, ਜਿਵੇਂ ਦਾ ਡਿਜ਼ਾਈਨ ਆਪਣਾ ਉਵੇਂ ਦੱਸ ਰਹੀ ਹਾਂ, ਤੁਸੀਂ ਉਹਨੂੰ ਉਸੇ ਤਰੀਕੇ ਨਾਲ ਬਣਾ ਸਕਦੇ ਹੋ। ਠੀਕ ਹੈ, ਉਸੇ ਤਰੀਕੇ ਨਾਲ ਆਪਾਂ ਧਾਗੇ ਨੂੰ ਥੋੜ੍ਹਾ ਘੁਮਾਈ ਜਾਣਾ ਹੁੰਦਾ ਬਸ ਆਪਦੀ ਉਹਦੇ ਅਕੋਰਡਿੰਗ। ਇੱਧਰ ਦੀ ਕੱਢਣਾ, ਧਾਗਾ ਹਮੇਸ਼ਾ ਉੱਤੋਂ ਦੀ ਨਿਕਲੂਗਾ। ਤਾਂ ਉਵੇਂ ਹੀ ਜਦੋਂ ਗੁਲਾਈ ਆਉਂਦੀ ਹੈ ਨਾ ਤਾਂ ਥੋੜ੍ਹਾ ਜਿਹਾ ਔਖਾ ਹੁੰਦਾ, ਹੌਲੀ ਹੌਲੀ ਉਹਨੂੰ ਤੁਸੀਂ ਕਵਰ ਕਰ ਸਕਦੇ ਹੋ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਣੀ ਡੰਡੀ ਹੈ ਜਿਹੜੀ, ਹੁਣ ਇਹ ਡੰਡੀਆਂ ਜਿਹੜੀਆਂ ਹੈਗੀਆਂ ਮੈਂ ਤੁਹਾਨੂੰ ਦੋ ਤਰੀਕੇ ਨਾਲ ਦੱਸੀਆਂ ਨੇ ਵੀ ਕਿਵੇਂ ਬਣਦੀਆਂ ਨੇ। ਤੁਸੀਂ ਇਸ ਤਰੀਕੇ ਨਾਲ ਇਹ ਡੰਡੀਆਂ ਨੂੰ ਬਣਾ ਕੇ ਆਪਦਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਫੁੱਲ ਦੱਸਾਂਗੇ ਵੀ ਕਿਵੇਂ ਭਰਨਾ। ਠੀਕ ਹੈ ਜੀ, ਦੇਖੋ ਡੰਡੀਆਂ ਬਹੁਤ ਸੋਹਣੇ ਤਰੀਕੇ ਨਾਲ ਬਣ ਗਈਆਂ। ਹੁਣ ਆਪਾਂ ਫੁੱਲ ਬਣਾਵਾਂਗੇ। ਇੱਕ ਵਾਰੀ ਆਪਾਂ ਇਹਨੂੰ ਗੰਢ ਦੇ ਦਈਏ ਤਾਂ ਕਿ ਇਹ ਉਧੜੇ ਨਾ। ਕਲਰ ਕੰਬੀਨੇਸ਼ਨ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕੋਈ ਵੀ ਪਾ ਸਕਦੇ ਹੁੰਦੇ ਹੋ। ਕਈ ਭੈਣਾਂ ਫੋਟੋ ਸੈਂਡ ਕਰਕੇ ਮੈਨੂੰ ਪੁੱਛਦੀਆਂ ਨੇ ਵੀ ਕਿਹੜਾ ਕਲਰ ਆਪਾਂ ਇੱਥੇ ਯੂਜ਼ ਕਰੀਏ। ਉਹ ਤੁਹਾਡੀ ਚੁਆਇਸ ਹੁੰਦੀ ਆ, ਹੈ ਨਾ, ਕਿਸੇ ਨੂੰ ਕੋਈ ਕਲਰ ਪਸੰਦ ਹੈ, ਕਿਸੇ ਨੂੰ ਕੋਈ ਕਲਰ ਪਸੰਦ ਹੈ, ਤਾਂ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਕੰਬੋ ਯੂਜ਼ ਕਰ ਸਕਦੇ ਹੁੰਦੇ ਹੋ। ਹੁਣ ਜਿਹੜੇ ਇਹ ਵਾਲੇ ਫੁੱਲ ਨੇ, ਇਹ 'ਚ ਡਬਲ ਫਲਾਵਰ ਆ।
ਹਾਂਜੀ, ਹੁਣ ਪਹਿਲਾਂ ਜਿਹੜਾ ਸੈਂਟਰ ਦੇ ਵਿੱਚ ਫੁੱਲ ਹੈ, ਗੋਲ ਫੁੱਲ ਹੈ, ਇਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਭਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਇੱਕ ਗੰਢ ਤੋਪੇ ਨਾਲ ਪੱਤੀ ਬਣਾਉਣੀ ਸਿਖਾਈ ਸੀ, ਉਵੇਂ ਤੁਸੀਂ ਫੁੱਲ ਵੀ ਬਣਾ ਸਕਦੇ ਹੋ। ਦੇਖੋ ਧਿਆਨ ਨਾਲ, ਇਹਨੂੰ ਸੈਂਟਰ ਦੇ ਵਿੱਚ ਇੱਥੇ ਸੂਈ ਦੇ ਨਾਲ ਕੀ ਕਰੋ, ਕੱਢ ਦਿਓ, ਤਾਂ ਇੱਥੇ ਇੱਕ ਗੰਢ ਬਣ ਕੇ ਰੈਡੀ ਹੋ ਜੂਗੀ। ਦੇਖੋ ਕਿੰਨੀ ਸੋਹਣੀ, ਐਂ ਵੀ ਬਣਾ ਸਕਦੇ ਹੋ ਤੇ ਤੁਸੀਂ ਸ਼ੇਡ ਨਾਲ ਵੀ ਬਣਾ ਸਕਦੇ ਹੋ। ਇਸ ਤਰੀਕੇ ਨਾਲ ਵੀ ਆਪਾਂ ਗੰਢ ਬਣਾ ਸਕਦੇ ਹਾਂ। ਸੌਰੀ, ਦੂਜੇ ਤਰੀਕੇ ਨਾਲ ਬਣ ਗਈ ਆਪਣੀ। ਠੀਕ ਹੈ, ਐਂ ਧਾਗਾ ਲੈਣਾ, ਗੰਢ ਵਾਲੇ ਫੁੱਲ ਬਣਾ ਰਹੇ ਹਾਂ ਆਪਾਂ ਸੈਂਟਰ ਦੇ ਵਿੱਚੋਂ, ਤੇ ਦੋ ਵਾਰੀ ਕਰਕੇ ਉਹਨੂੰ ਐਵੇਂ ਲੰਘਾ ਲੈਣਾ। ਤਾਂ ਇਹਦੇ ਨਾਲ ਆਪਣਾ ਦੇਖੋ ਫੁੱਲ ਬਣ ਕੇ ਬਹੁਤ ਸੋਹਣਾ ਰੈਡੀ ਹੋ ਜਾਊਗਾ। ਇਸੇ ਤਰੀਕੇ ਨਾਲ ਆਪਾਂ ਉਤਲੀਆਂ ਜਿਹੜੀਆਂ ਪੱਤੀਆਂ ਨੇ ਉਹ ਵੀ ਬਣਾ ਸਕਦੇ ਹਾਂ, ਜਿਹੜੇ ਫੁੱਲ ਨੇ। ਇੱਕ ਸੈਂਟਰ ਦੇ ਵਿੱਚ ਆਪਾਂ ਛੋਟੀ ਜਿਹੀ ਗੰਢ ਪਾਵਾਂਗੇ। ਸੌਰੀ, ਮੈਂ ਦੂਜੀ ਗੰਢ ਦੇ ਭੁਲੇਖੇ ਧਾਗਾ ਕੱਢ ਲੈਂਦੀ ਹਾਂ। ਇੱਕ ਗੰਢ ਇੱਥੇ ਪਾ ਦਾਂਗੇ ਆਪਾਂ, ਤਾਂ ਆਪਣੀ ਜਿਹੜੀ ਗੋਲ ਨਿੱਕੀ ਪੱਤੀ ਹੈ ਉਹ ਆਪਣੀ ਰੈਡੀ ਹੈ। ਧਾਗਾ ਅੜ ਜਾਂਦਾ ਕਈ ਵਾਰੀ। ਠੀਕ ਹੈ ਜੀ, ਆਹ ਦੇਖੋ ਬਹੁਤ ਸੋਹਣੀ ਸ਼ੇਪ ਦੇ ਵਿੱਚ ਆਪਣਾ ਗੋਲਾਈ ਦੇ ਵਿੱਚ ਨਿੱਕਾ ਫੁੱਲ ਹੈ ਜਿਹੜਾ ਕਵਰ ਹੋ ਗਿਆ। ਇਹ ਇਸੇ ਤਰੀਕੇ ਨਾਲ ਐਂ ਗੋਲਾਈ ਦੇ ਵਿੱਚ ਕਵਰ ਹੋ ਜਾਊਗਾ ਫੁੱਲ। ਜੇ ਤੁਸੀਂ ਇਹਨੂੰ ਕਰਨਾ ਤਾਂ ਇਹਨੂੰ ਕਿਸੇ ਹੋਰ ਸ਼ੇਡ ਵਾਲੇ ਟਾਂਕੇ ਨਾਲ ਵੀ ਬਣਾ ਸਕਦੇ ਹੋ, ਆਪਦੀ ਮਰਜ਼ੀ ਹੈ ਤੁਹਾਡੀ। ਮੈਂ ਤਾਂ ਹੀ ਇੱਕ ਫੁੱਲ ਦੇ ਵਿੱਚ ਕਾਫੀ ਸਾਰੇ ਟਾਂਕੇ ਦੱਸ ਦਿੰਦੀ ਹੁੰਦੀ ਹਾਂ ਵੀ ਤੁਸੀਂ ਜਿਹਦੇ ਨਾਲ ਵੀ ਬਣਾਉਣਾ ਚਾਹੋ ਉਵੇਂ ਬਣਾ ਸਕਦੇ ਹੋ। ਆਹ ਸਾਰਾ ਫੁੱਲ ਆਪਾਂ ਇਸ ਤਰੀਕੇ ਨਾਲ ਵੀ ਕਵਰ ਕਰ ਸਕਦੇ ਹਾਂ ਤੇ ਇੱਕ ਤਰੀਕਾ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਜਿਹਨੂੰ ਆਪਾਂ ਸ਼ੇਡ ਦੇ ਫੁੱਲ ਬੋਲਦੇ ਹਾਂ। ਸਿੰਪਲ ਐਵੇਂ ਧਾਗਾ ਕੱਢੀ ਜਾਣਾ, ਜਿਵੇਂ ਜਿਵੇਂ ਤੁਹਾਡਾ ਆਹ ਹੈਗੀ ਆ ਫੁੱਲ ਦੀ ਪੱਤੀ ਆ, ਉਵੇਂ ਉਵੇਂ ਥੋੜ੍ਹਾ ਜਿਹਾ ਮਤਲਬ ਸਾਈਡ ਨਾਲੋਂ ਥੱਲੇ ਨੂੰ ਜਾਈ ਜਾਣਾ ਤੇ ਬਹੁਤ ਸੋਹਣਾ ਜਿਹੜਾ ਆਪਣਾ ਪੱਤੀਆਂ ਫੁੱਲ ਹੈ ਜਿਹੜਾ ਬਣ ਕੇ ਰੈਡੀ ਹੋ ਜਾਊਗਾ। Centre flower.
ਮੇਰਾ ਧਾਗਾ ਮੈਂ ਥੱਲੇ ਗੰਢ ਨਹੀਂ ਪਾਈ। ਇਹਨੂੰ ਸ਼ੇਡ ਦੀ ਪੱਤੀ ਵੀ ਬੋਲਦੇ ਆ, ਹਨਾ। ਇਹਨੂੰ ਜਿਹੜੇ ਵੱਡੇ ਬਜ਼ੁਰਗ ਸੀ ਉਹਨਾਂ ਨੇ ਇਸ ਟਾਂਕੇ ਦੀਆਂ ਕਈ ਚਾਦਰਾਂ ਚੂਦਰਾਂ ਵੀ ਕੱਢੀਆਂ ਹੁੰਦੀਆਂ ਸੀ। ਇਹਨੂੰ ਪੋਲਾ ਟਾਂਕਾ ਵੀ ਬੋਲ ਦਿੰਦੇ ਨੇ। ਐਂ ਗੁਲਾਈ ਦੇ ਵਿੱਚ ਪੂਰਾ ਸ਼ੇਡ ਵਾਂਗੂ ਆਪਦਾ ਜਿਹੜਾ ਥ੍ਰੈਡ ਹੈ ਉਹਨੂੰ ਲੈ ਜਾਣਾ, ਤਾਂ ਇਸ ਤਰੀਕੇ ਨਾਲ ਗੋਲ ਗੋਲ ਜਿਹੜੇ ਤੁਹਾਡੇ ਐਵੇਂ ਫੁੱਲ ਆ ਉਹ ਬਣ ਕੇ ਰੈਡੀ ਹੋ ਜਾਣਗੇ। ਠੀਕ ਹੈ ਜੀ। ਨੈਕਸਟ ਤੁਸੀਂ ਕਿਵੇਂ ਕਰ ਸਕਦੇ ਹੋ, ਜਿਹੜੀ ਆਹ ਵਾਲੀ ਪੱਤੀ ਹੈ ਹਨਾ, ਇਹਨੂੰ ਤੁਸੀਂ ਕੁੰਡੀ ਤੋਪੇ ਨਾਲ ਵੀ ਬਣਾ ਸਕਦੇ ਹੋ। ਮੰਨ ਲਓ ਆਹ ਵਾਲੀ ਪੱਤੀ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਜਿਵੇਂ ਇਹ ਵਾਲੀ ਪੱਤੀ ਨੂੰ ਤੁਸੀਂ ਕੀ ਕਰਨਾ, ਕੁੰਡੀ ਤੋਪੇ ਨਾਲ, ਮੋਟਾ ਧਾਗਾ ਹੀ ਲਵਾਂਗੇ ਤਾਂ ਕਿ ਆਪਣਾ ਕੰਮ ਹੈ ਜਿਹੜਾ ਉੱਭਰ ਕੇ ਆਉਂਦਾ ਰਹੇ। ਵੈਸੇ ਤਾਂ ਕੁੰਡੀ ਤੋਪਾ ਜਿਹੜਾ ਚਾਰ ਲੜੇ ਧਾਗੇ ਨਾਲ ਬਹੁਤ ਵਧੀਆ ਹੋ ਜਾਂਦਾ, ਲੋੜ ਨਹੀਂ ਹੁੰਦੀ ਬਾਹਲਾ ਮੋਟਾ ਉਹ ਕਰਨ ਦੀ। ਦੇਖੋ, ਬਹੁਤ ਸੋਹਣਾ ਕੁੰਡੀ ਤਾਂ ਟੋਪੇ ਦੇ ਵਿੱਚ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਰਿਹਾ। ਇਹਦੇ ਉੱਤੋਂ ਆਪਾਂ ਇਹ ਬਣਾ ਦੇਣਾ ਹੁੰਦਾ। ਜਿਵੇਂ ਜਿਵੇਂ ਤੁਹਾਡੀ ਛਪਾਈ ਦੀ ਆਉਂਦੀ ਹੈ ਉਵੇਂ ਉਵੇਂ ਛਪਾਈ ਦੇ ਅਕੋਰਡਿੰਗ ਤੁਸੀਂ ਟਾਂਕੇ ਨੂੰ ਚੱਕੀ ਜਾਣਾ। ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਬਣ ਕੇ ਆਪਣਾ ਪੱਤੀ ਦੀ ਸ਼ੇਪ ਆ ਉਹ ਆ ਜਾਣੀ ਹੈ ਪ੍ਰੋਪਰ। ਇਹਨੂੰ ਪੋਲਾ ਟਾਂਕਾ ਵੀ। ਕੁੰਡੀ ਤੋਪੇ ਦੇ ਨਾਲ ਬਹੁਤ ਸੋਹਣੀ ਲੁੱਕ ਦੇ ਵਿੱਚ ਜਿਹੜੀ ਆਪਣੀ ਪੱਤੀ ਹੈ ਉਹ ਕਵਰ ਹੋ ਜਾਂਦੀ ਹੈ। ਠੀਕ ਹੈ ਜੀ।
ਲਓ ਜੀ, ਉਮੀਦ ਹੈ ਕੁੰਡੀ ਤੋਪੇ ਵਾਲੀ ਪੱਤੀ ਵੀ ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋ ਰਹੀ ਹੈ, ਤੁਹਾਨੂੰ ਪਸੰਦ ਆਊਗੀ ਤੇ ਤੁਸੀਂ ਇਹਨੂੰ ਕਈ ਸੂਟਾਂ ਦੇ ਵਿੱਚ ਯੂਜ਼ ਕਰ ਸਕਦੇ ਹੋ। ਇਹ ਮੈਂ ਫੁੱਲ ਥ੍ਰੈਡ ਪਾਇਆ ਸੀਗਾ, ਤਾਂ ਹੀ ਕਾਫੀ ਮੋਟਾ ਸੀਗਾ, ਤਾਂ ਹੀ ਇੰਨੀ ਉੱਭਰ ਕੇ ਪੱਤੀ ਆ ਰਹੀ ਹੈ। ਜੇ ਤੁਸੀਂ ਛੋਟਾ ਪਾਉਂਗੇ ਤਾਂ ਉਹ ਹੋਰ ਵੀ ਜ਼ਿਆਦਾ ਮਤਲਬ ਵਿੱਚ ਬੈਠਵਾਂ ਜਿਹਾ ਕੰਮ ਹੋਊਗਾ, ਹੋਰ ਵੀ ਸੋਹਣਾ ਲੱਗੂਗਾ। ਤਾਂ ਜਲਦੀ ਤੋਂ ਜਲਦੀ ਐਵੇਂ ਦਾ ਸੂਟ ਹੈ ਜਿਹੜਾ ਰੈਡੀ ਕਰਨ ਦੇ ਲਈ ਕੰਟੈਕਟ ਕਰੋ ਤੇ ਆਪਦੇ ਲਈ ਬਣਵਾਓ ਕੁੰਡੀ ਤੋਪੇ ਵਾਲਾ ਸੂਟ, ਜਾਂ ਐਵੇਂ ਤੁਸੀਂ ਰੈਡੀ ਕਰ ਸਕਦੇ ਹੋ। Thank you.